ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਰਾਟ ਸਕੂਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿਦਿਆਰਥੀ ਸਕੂਲ ਆਉਣ ਜਾਣ ਸਮੇਂ ਪ੍ਰਾਈਵੇਟ ਬੱਸਾਂ 'ਚ ਲਟਕਦੇ ਹੋ ਰਹੇ ਹਨ ਖੱਜਲ ਖਵਾਰ। ਕਿੱਥੇ ਨੇ ਉਹ ਬੱਸਾਂ ਜੋ ਪੰਜਾਬ ਸਰਕਾਰ ਵੱਲੋਂ ਸਿੱਖਿਆ ਵਿਭਾਗ ਦੇ ਸਕੂਲਾਂ ਨੂੰ ਦਿੱਤੀਆਂ ਗਈਆਂ ਹਨ? ਪਿੰਡ ਭੱਦਲਥੂਹਾ ਤੋਂ ਸਰਕਾਰੀ ਸਕੂਲ ਅਮਲੋਹ ਨੂੰ ਜਾਂਦੇ ਆਉਂਦੇ ਸਮੇਂ ਵਿਦਿਆਰਥਣਾਂ ਦਾ ਰੱਬ ਹੀ ਰਾਖਾ। ਹਰ ਰੋਜ਼ ਸਕੂਲ ਨੂੰ ਜਾਂਦੇ ਸਮੇਂ ਅਤੇ ਆਉਂਦੇ ਸਮੇਂ ਵਿਦਿਆਰਥਣਾਂ ਬੱਸਾਂ ਵਿੱਚ ਲਟਕਦੀਆਂ ਰੱਬ ਰੱਬ ਕਰਦੀਆਂ ਘਰ ਪਹੁੰਚਦੀਆਂ ਹਨ। ਕੀ ਬੱਸਾਂ ਵਾਲਿਆਂ ਨੂੰ ਇੰਨੀਆਂ ਸਵਾਰੀਆਂ ਬਿਠਾਉਣ ਦਾ ਹਜੇ ਵੀ ਅਲਾਉਡ ਹੈ? ਆ ਦੇਖੋ, ਤੁਹਾਡੇ ਸਾਹਮਣੇ ਪਿੰਡ ਭੱਦਲਥੂਏ ਅੱਡੇ ਤੋਂ ਬੱਸ ਵਿੱਚ ਸਰਕਾਰੀ ਸਕੂਲ ਦੀਆਂ ਵਿਦਿਆਰਥਣਾਂ ਕਿਵੇਂ ਲਟਕਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। ਰੱਬ ਨਾ ਕਰੇ ਕੋਈ ਵੱਡਾ ਹਾਦਸਾ ਵਾਪਰ ਜਾਵੇ। ਜਦੋਂ ਕਿਸੇ ਦਾ ਧੀ ਪੁੱਤ ਦੁਨੀਆ ਤੋਂ ਤੁਰ ਜਾਂਦਾ, ਫਿਰ ਸਾਰੀ ਉਮਰ ਹੰਝੂ ਹੀ ਪੱਲੇ ਰਹਿੰਦੇ ਨੇ ਭਰਾਵੋ। ਇਸ ਲਈ ਇਸ ਨਿਊਜ਼ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਕੌਣ ਜ਼ਿੰਮੇਵਾਰ ਆ ਇਸ ਦਾ? ਦੇਖੋ ਕਿਵੇਂ ਸਕੂਲ ਦੀਆਂ ਵਿਦਿਆਰਥਣਾਂ ਖਤਰੇ ਵਿੱਚ ਲਟਕਦੀਆਂ ਦਿਖਾਈ ਦੇ ਰਹੀਆਂ ਹਨ। ਹਜੇ ਵੀ ਬੱਸ ਵਾਲਾ ਇੰਨੀਆਂ ਬੱਸ ਭਰੀ ਹੋਣ ਦੇ ਬਾਵਜੂਦ ਵੀ ਨਹੀਂ ਉਹ ਕਰਦਾ। ਦੇਖੋ, ਫੇਰ ਸਵਾਰੀਆਂ ਹੋਰ ਬਿਠਾ ਰਿਹਾ। ਦੇਖੋ, ਦੋਨੇ ਟਾਕੀਆਂ ਵਿੱਚ, ਅੱਗੇ ਅਤੇ ਪਿੱਛੇ ਦੋਨੇ ਟਾਕੀਆਂ ਵਿੱਚ ਕਿਵੇਂ ਸਵਾਰੀਆਂ ਬਾਹਰ ਲਟਕ ਰਹੀਆਂ ਹਨ। ਬੱਸ ਵੀ ਭਰਾਵੋ ਦੇਖੋ ਫੁੱਲ ਸਪੀਡ ਤੇ ਆ, ਕੋਈ ਵੀ ਵੱਡਾ ਭਾਣਾ ਵਾਪਰ ਸਕਦਾ ਸਕੂਲ ਦੀਆਂ ਵਿਦਿਆਰਥਣਾਂ ਨਾਲ। ਕੌਣ ਜ਼ਿੰਮੇਵਾਰ ਆ ਇਸ ਦਾ? ਕੀ ਬੱਸ ਵਾਲੇ ਨੂੰ ਇੰਨੀਆਂ ਸਵਾਰੀਆਂ ਬਿਠਾਉਣ ਦੀ ਆਗਿਆ ਹੈ? ਸਕੂਲ ਦੀਆਂ ਵਿਦਿਆਰਥਣਾਂ ਕਿਵੇਂ ਬੱਸ ਦੀ ਟਾਕੀ ਅੱਗੇ ਲਟਕਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾਵੋ, ਤਾਂ ਜੋ ਸਕੂਲ ਦੇ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਆਸਾਨ ਹੋ ਸਕਣ, ਸਰਕਾਰ ਵੱਲੋਂ ਸਕੂਲ ਬੱਸ ਮੁਹੱਈਆ ਹੋ ਸਕੇ। ਧੰਨਵਾਦ ਜੀ। ਹੱਸਦੇ ਵਸਦੇ ਰਹੋ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।